सोन ਸੁਰੂ ਨਿਹਾਰ ਅੱਜ ਵਕਤ ਦਾ ਦਰਿਆ ਅੱਲਾਹ ਸ਼ਰੀਆ ਹਾਂਜੀ ਸਰਾਜ ਜੀ ਇੱਕ ਓਧਾ ਦਿੱਤਾ ਗਿਆ ਪ੍ਰਧਾਨ ਜੀ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਹ ਲੈ ਕੇ ਸਮਝਿਆ ਇਹ ਓਧਾ ਦਿੱਤਾ ਤੇ ਇਹ ਮੈਂ ਓਧੇ ਤੇ ਜੋ ਵੀ ਇਹਨਾਂ ਨੇ ਮੈਨੂੰ ਮੌਨ ਦਿੱਤਾ ਵਾ ਕਿਤੇ ਮੈਂ ਖਰਾ ਉਤਰੂੰਗਾ ਤੇ ਆਪਣੀ ਪਾਰਟੀ ਨੂੰ ਜਿਹੜਾ ਮਜ਼ਬੂਤ ਤੋਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੂੰਗਾ ਜਿੰਦੇ ਵੀ ਮੇਰੇ ਕੋ ਬੰਦੇ ਜੁੜਨਗੇ ਜੋ ਵੀ ਮੇਰੀ ਕਿਸਾਨ ਮਜ਼ਦੂਰ ਏਕਤਾ ਦੇ ਵਿੱਚ ਜੁੜਨਗੇ ਉਹ ਮੈਂ ਕੋਸ਼ਿਸ਼ ਕਰੂੰਗਾ ਕਿ ਵਰਤੋਂ ਵੱਦ ਮੈਂ ਇਹਨਾਂ ਦਾ ਸਾਥ ਦੇ ਸਕਾਂ ਇਹ ਪਾਰਟੀ ਨੂੰ ਮਜ਼ਬੂਤ ਕਰਾਂ ਕੀ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਕਿਸਾਨ ਭਰਾਵਾਂ ਨੂੰ ਮੈਂ ਇਹੋ ਸੰਦੇਸ਼ ਦੇਣਾ ਚਾਹੁੰਦਾ ਕਿ ਜਿੰਨੀਆਂ ਵੀ ਯੂਨੀਅਨਾਂ ਉਹਨਾਂ ਸਾਰਿਆਂ ਦਾ ਇਕ ਹੋਣਾ ਚਾਹੀਦਾ ਇੱਕ ਵਾਰੀ ਫੇਰ ਬੈ ਕੇ ਇਸ ਮੁੱਦੇ ਤੇ ਵਿਚਾਰ ਕਰਨੀ ਚਾਹੀਦੀ ਠੀਕ ਹੈ ਕਹਿਣਾ ਚਾਹੁੰਦੇ ਆ ਜੀ ਮੀਡੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਅੱਜ ਅਸੀਂ ਸਾਡੀ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਇਕਤਾ ਉਹਦਾ ਪ੍ਰਸਤਾਵ ਲੈ ਕੇ ਲਵਜੀਤ ਹਰਾਂ ਕੋਲ ਪਹੁੰਚੇ ਹੀ ਪਿੰਡ ਅੜਕਲੇ ਇਹ ਇੱਥੇ ਪਹੁੰਚ ਕੇ ਇਹਨਾਂ ਨਾਲ ਸਾਡੀ ਗੱਲਬਾਤ ਹੋਈ ਆ ਵੀ ਜਥੇਬੰਦੀ ਨੂੰ ਅੱਗੇ ਲਿਜਾਣ ਵਾਸਤੇ ਸਾਨੂੰ ਲੋੜ ਹੈ ਤੁਹਾਡੀ ਤੇ ਤੁਹਾਡੇ ਪਿਆਰ ਤੇ ਸਤਿਕਾਰ ਦੀ ਤੁਹਾਡੇ ਸਾਥ ਦੀ ਲੋੜ ਆ ਤੇ ਸਹਿਮਤ ਹੋਏ ਇਹਨਾਂ ਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਜਿਹੜੀ ਉਹ ਦਿੱਤੀ ਗਈ ਆ ਤੇ ਇਹ ਵੱਡੇ ਪੱਧਰ ਦੇ ਉੱਤੇ ਸਾਨੂੰ ਆਸ ਆ ਕਿ ਜਥੇਬੰਦੀ ਨੂੰ ਅੱਗੇ ਲਿਜਾਣ ਵਾਸਤੇ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ ਇਹ ਮਿਹਨਤ ਦਿਨ ਰਾਤ ਕਰਨਗੇ ਤੇ ਜਥੇਬੰਦੀ ਨੂੰ ਅੱਗੇ ਲੈ ਕੇ ਜਾਣਗੇ ਤੇ ਕਿਸਾਨ ਮਜ਼ਦੂਰਾਂ ਦੀ ਜਿਹੜੀ ਆਪਾਂ ਮਦਦ ਕਰਦੇ ਆ ਉਹਨੂੰ ਵੱਡੇ ਪੱਧਰ ਦੇ ਉੱਤੇ ਤਗੜੇ ਹੋ ਕੇ ਕਰਾਂਗੇ ਹੋਰ ਮੀਟਿੰਗ ਦੇ ਵਿੱਚ ਕਿਹੜੀ ਵਿਚਾਰ ਚਰਚਾ ਕੀਤੀ ਗਈ ਆ ਜੀ ਮੀਟਿੰਗ ਦੇ ਵਿੱਚ ਮੇਰੇ ਕੋਲ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਕੇਵਲ ਤੇ ਕੇਵਲ ਇਹੀ ਹੁੰਦੀਆਂ ਨੇ ਕਿ ਇੱਕ ਕਿਸਾਨੀ ਨੂੰ ਅੱਗੇ ਕਿਵੇਂ ਲੈ ਕੇ ਜਾਇਆ ਜਾਵੇ ਕਿਸਾਨ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ ਇਹਨਾਂ ਨੂੰ ਕਿਵੇਂ ਇਕੱਠਿਆ ਕੀਤਾ ਜਾਵੇ ਇਹਨਾਂ ਨੂੰ ਕਿਵੇਂ ਰੱਖਿਆ ਜਾਵੇ ਨਾਲ ਲੈ ਕੇ ਕਿਉਂਕਿ ਸਰਕਾਰਾਂ ਤੋੜਨ ਦਾ ਯਤਨ ਕਰਦੀਆਂ ਰਹਿੰਦੀਆਂ ਨੇ ਇਸ ਕਰਕੇ ਹੀ ਇਹੀ ਗੱਲ ਕਰਦੇ ਆ ਕਿ ਜੇਕਰ ਕਿਸਾਨੀ ਬਚੇਗੀ ਕਿਸਾਨ ਬਚੂਗਾ ਤਾਂ ਦੇਸ਼ ਬਚੇਗਾ ਅਗਰ ਜੇਕਰ ਕਿਸਾਨੀ ਕਾਰਪੋਰੇਟ ਕਰਾਣਿਆਂ ਦੇ ਹੱਥਾਂ ਵਿੱਚ ਆ ਜਾਂਦੀ ਹੈ ਤਾਂ ਫਿਰ ਇੰਨੀ ਮਗਹੀਾਈ ਕਰ ਦੇਣਗੇ ਕਿ ਸਾਨੂੰ ਉਮੀਦ ਨਹੀਂ ਜਿਉ ਕਿ ਉਹ ਆਪਾਂ ਆਟਾ ਵੀ ਲੈ ਕੇ ਖਾ ਲਈਏ ਘੱਟੋ ਘੱਟ 200 ਰੁਪਏ ਕਿਲੋ ਤੱਕਾਂਤੇ ਤੇ ਜਾਣ ਦੀ ਆਸ ਹੈ ਜਿਹੜਾ ਕਿ ਲਫਾਬਿਆ ਪਾ ਕੇ ਆਪਾਂ ਦੇਣ ਕਰਨਗੇ ਉਹ ਤੋਂ ਬਚਨ ਦੀ ਲੋੜ ਆ ਇਸ ਕਰਕੇ ਜਥੇਬੰਦੀ ਨੂੰ ਮਜ਼ਬੂਤ ਕਰਨ ਦੀ ਗੱਲ ਅਸੀਂ ਕਰਦੇ ਆ ਅੱਜ ਦੋ ਧਰਨੇ ਲੱਗੇ ਆ ਜੀ ਦੇਖਿਆ ਜਾਵੇ ਤੇ ਦੋ ਕਿਸਾਨ ਬੰਦੀਆਂ ਜਿਹੜੀਆਂ ਦੋ ਫੜ ਹੋ ਕੇ ਕੰਮ ਕਰ ਰਹੀਆਂ ਨੇ ਕੀ ਕਾਰਨ ਸਮਝਦੇ ਹੋ ਮਾਲ ਜੀ ਉਦੋਂ ਵੀ ਬੜਾ ਯਤਨ ਕੀਤਾ ਸੀ ਐਸ ਕੇ ਐਮ ਨੇ ਕਮੇਟੀਆਂ ਬਣਾਈਆਂ ਸੀ ਪਰ ਗੱਲ sire ਨਹੀਂ ਚੜ ਸਕੀ ਤਾਨੂੰ ਡੱਲੇਵਾਲ ਜੀ ਹੋਰਾਂ ਨੂੰ ਨਹੀਂ ਟਾਈਮ ਦਿੱਤਾ ਗਿਆ ਤੇ ਨਾ ਟਾਈਮ ਦੇਣ ਦੇ ਕਾਰਨ ਸਾਡੀ ਗੱਲ ਸਿਰੇ ਨਹੀਂ ਚੜੀ ਇਹਨਾਂ ਨੇ ਐਲਾਨ ਕਰਤਾ ਅਸੀਂ ਤਾਂ ਫਿਰ ਵੀ ਗਏ ਸੀ ਉੱਥੇ ਮੈਂ 16 ਪਰ ਵੀ ਨੂੰ ਆਪਣੀ ਜਥੇਬੰਦੀ ਸਾਰੀ ਲੈ ਕੇ ਉੱਥੇ ਪਹੁੰਚਾ ਪਧੇਰ ਨੂੰ ਮਿਲ ਕੇ ਆਇਆ ਸਾਰੀ ਗੱਲਬਾਤ ਉਹਨਾਂ ਨਾਲ ਕਰਕੇ ਆਏ ਸੀਗੇ ਬਲਕਿ ਹਾਲਾਂਕਿ ਮੇਰੀ ਸਾਡੇ ਐਸਕੇਐਮ ਦੇ ਅੰਦਰ ਪੇਸ਼ੀ ਵੀ ਪਈ ਸੰਦੂ ਉਹਨਾਂ ਨੇ ਸਸਪੈਂਡ ਵੀ ਕਰੀ ਰੱਖਿਆ ਵੀ ਤੁਸੀਂ ਚਾਹੋਗੇ ਉੱਥੇ ਵੀ ਉੱਥੇ ਜਾਣਾ ਤੇ ਇਕੱਠਿਆਂ ਨੇ ਜਾਣਾ ਲੇਕਿਨ ਉਹਨਾਂ ਨੇ ਸਾਡੀ ਗੱਲ ਮੰਨੀ ਨਹੀਂ ਵੀ ਤੁਸੀਂ ਕਿਉਂ ਗਏ ਹੋ ਪਰ ਮੈਂ ਸਾਰਾ ਕੁਝ ਚੱਲਿਆ ਆਪਨਾ ਸਪਸ਼ਟ ਕਰਨ ਜਿਹੜਾ ਸੀ ਉਹ ਵੀ ਦਿੱਤਾ ਉੱਥੇ ਜੱਥੇ ਬੰਦੀਆਂ ਐਸਕੇਮ ਨੂੰ ਭਈ ਆ ਗੱਲ ਹੈ ਸਾਡੇ ਨੇੜੇ ਲੱਗੇ ਨੇ ਤੰਨੇ ਸਾਡਾ ਜਾਣਾ ਫਰਜ਼ ਬਣਦਾ ਅਸੀਂ ਕਹਿਆ ਕਿਸਾਨੀ ਦੀ ਲੜਾਈ ਇੱਕੋ ਹੈ ਤੇ ਅੱਜ ਵੀ ਇਸੇ ਕਰਕੇ ਹੋਕਾ ਦਿੰਦੇ ਫਿਰਦੇ ਆ ਵੀ ਇਕੱਠੇ ਹੋਈਏ ਇਕੱਠੇ ਹੋ ਕੇ ਲੜਾਂਗੇ ਤੇ ਜਿੱਤ ਲਾਂਗੇ ਇਕੱਲੇ ਇਕੱਲੇ ਡੰਡੇ ਖਾਦੇ ਰਾਂਗੇ ਉਹਦਾ ਕੋਈ ਫਾਇਦਾ ਜੀ ਇੱਕ ਸਰਕਾਰ ਵੱਲੋਂ ਪ੍ਰਸਤਾਵ ਭੇਜਿਆ ਗਿਆ 14 ਤਰੀਕ ਦੀ ਮੀਟਿੰਗ ਦਾ ਕੀ ਲੱਗਦਾ ਕੁਝ ਹੱਲ ਹੋਏਗਾ ਜੀ ਲੋ ਸਰਕਾਰ ਤਾਂ ਪ੍ਰਸਤਾਵ ਤਾਂ ਭੇਜ ਦਿੰਦੀ ਪਰ ਉਹਦੇ ਤੇ ਪਹਿਰਾ ਨਹੀਂ ਦਿੰਦੀ ਸਰਕਾਰ ਨੂੰ ਨਵੇੜਨ ਦਾ ਯਤਨ ਨਹੀਂ ਕਰਦੀ ਸਰਕਾਰ ਇਹ ਸਰਕਾਰਾਂ ਦੀਆਂ ਕਮੀਆਂ ਨੇ ਕਮਜ਼ੋਰੀਆਂ ਲਾ ਲੋ ਸਰਕਾਰਾਂ ਦੀਆਂ ਇਹ ਹਰ ਵਾਰੀ ਉਹਨਾਂ ਨੇ ਜਿਹੜੀ ਸਾਡੀ ਏਕਤਾ ਚੱਲ ਰਹੀ ਸੀ ਏਕਤਾ ਦੀ ਗੱਲ ਚੱਲ ਰਹੀ ਸੀ ਐਸਕੇਐਮ ਦੀਆਂ ਤੇ ਉਹਨਾਂ ਫੋਰਮਾਂ ਦੀਆਂ ਮੀਟਿੰਗਾਂ ਹੋ ਗਈਆਂ ਤਿੰਨ ਚਾਰ ਪਹਿਲਾਂ ਉਸ ਦਿਨ ਵੀ ਮੀਟਿੰਗ ਹੀ ਚੱਲ ਰਹੀ ਸੀ ਛੇ ਮੈਂਬਰੀ ਕਮੇਟੀ ਦੇ ਨਾਲ ਉਹਨਾਂ ਦੋਵਾਂ ਫੋਰਮਾਂ ਦੀ ਜਿੱਦਾਂ ਉਹ ਚਿੱਠੀ ਲੈ ਕੇ ਆਏ ਨੇ ਅਧਿਕਾਰੀ ਕੇਂਦਰ ਸਰਕਾਰ ਦੇ ਤੇ ਸਾਨੂੰ ਸ਼ੱਕ ਹੈ ਕਿ ਕੇਂਦਰ ਸਰਕਾਰ ਜਿਹੜੀ ਉਹ ਚਾਹਦੀ ਨਹੀਂ ਕਿਤੇ ਏਕਤਾ ਹੋ ਜਵੇ ਉਹਨਾਂ ਨੇ ਇੱਕ ਫਿੱਲਰ ਸੁੱਟ ਦਿੱਤਾ ਵੀ ਇਕਤਾ ਦੀ ਗੱਲ ਜਿਹੜੀ ਇਹਨਾਂ ਦੋਹਾਂ ਫਾਰਮਾਂ ਨੂੰ ਉਹਨਾਂ ਨੇ ਭੇਜੀ ਹੈ ਮੈਂ ਉਹਨਾਂ ਦੋਹਾਂ ਫਾਰਮਾਂ ਦੇ ਅੱਗੇ ਉਹਨੂੰ ਅਪੀਲ ਕਰੂੰਗਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਦੇ ਕੇਂਦਰ ਦੇ ਇਹੇ ਚੱਕਰ ਵਿਊਜ ਨਾ ਫਸ ਜਿਓ ਤੇ ਇਕਤਾ ਨੂੰ ਕਿਤੇ ਸੱਟ ਵੱਜ ਜAVE ਇਕਤਾ ਬੜੀ ਜ਼ਰੂਰੀ ਏ ਕੇਂਦਰ ਨੂੰ ਆਪਾਂ ਫਿਰ ਵੀ ਡੇਕ ਲਾਵਾਂਗੇ ਜਦੋਂ ਇਕੱਠੇ ਹੋਗੇ ਜੇ ਇਕੱਠੇ ਨਾ ਹੋਏ ਕੇਂਦਰ ਦੇ ਆਪਣੀਆਂ ਬੰਗਾਂ ਜੜੀਆਂ ਉਹਨੂੰ ਮੰਨਣੀਆਂ ਨਹੀਂ ਇਕੱਠਿਆਂ ਹੋ ਕੇ ਆਪਾਂ ਲੜਾਈ ਲੜਾਂਗੇ ਏਕੇ ਦਾ ਸ਼ਬਦ ਬੜਾ ਪਵਿੱਤਰ ਏ ਇਕਤਾ ਜਿਹੜਾ ਪਰਿਵਾਰ ਤੋਂ ਵੀ ਗਲੰਘਾ ਦਾ ਇਹੀ ਗੱਲ ਜੱਥੇ ਬੰਨੀ ਆ ਨਹੀਂ ਇਕੱਠੇ ਹੋ ਕੇ ਲ ਜੇਕਰ 14 ਤਰੀਕ ਨੂੰ ਕੋਈ ਨਹੀਂ ਹੱਲ ਨਿਕਲਦਾ ਅਗਲੀ ਮੂਵਮੈਂਟ ਕੀ ਕੀਤੀ ਜਾ ਰਹੀ ਹੈ ਐਸਕੇਮ ਵੱਲੋਂ ਐਸਕੇਮ ਦੇ ਸਾਡੀ 6 ਮੈਂਬਰੀ ਕਮੇਟੀ ਦੀ ਡਿਊਟੀ ਆ ਜੀ ਮੀਟਿੰਗਾਂ ਹੋ ਰਹੀਆਂ ਨੇ ਤੇ ਅਸੀਂ ਉਹਦੇ ਚ ਸਾਡਾ ਪੂਰਾ ਯਤਨ ਆ ਐਸਕੇਮ ਪੂਰਾ ਦੁਆਲਾ ਇਸ ਗੱਲ ਦੇ ਉੱਤੇ ਕਿ ਇਕੱਠੇ ਹੋ ਕੇ ਲੜਾਈ ਲੜੀ ਜਾਵੇ ਇਹੀ ਮੈਂ ਤਾਂ ਹੀ ਇਹਨਾਂ ਦੋਵਾਂ ਫਰਮਾਨ ਨੂੰ ਇਹੀ ਅਪੀਲ ਕਰ ਰਿਹਾ ਵੀ ਇਕੱਠੇ ਹੋ ਜੀਏ ਇਕੱਠੇ ਹੋ ਕੇ ਲੜਾਈ ਜਿਹੜੀ ਉਹ ਲੜੀਏ ਤਾਂ ਜਿੱਤਾਂਗੇ ਨਹੀਂ ਤੇ ਕੇਂਦਰ ਸਰਕਾਰ ਹਮੇਸ਼ਾ ਯਤਨੇ ਕਰਦੀ ਰਹਿੰਦੀ ਹੈ ਜਿਵੇਂ ਹੁਣ ਵੀ ਉਹਨਾਂ ਨੇ ਇੱਕ ਚਿੱਠੀ ਭੇਜ ਕੇ ਚਿੱਠੀ ਦਾ ਪ੍ਰਸਤਾਵ ਭੇਜਿਆ ਤੇ ਦੋਵਾਂ ਫਰਮਾਨ ਨੂੰ ਭੇ ਹੋ ਰਿਆ ਨੇ ਤੇ ਸਾਰੇ ਐਸਕੇਮ ਨੂੰ ਤੇ ਉਹਨਾਂ ਜਥੇਬੰਦੀਆਂ ਨੂੰ ਇਕੱਠਿਆਂ ਨੂੰ ਕਿਉਂ ਨਹੀਂ ਪ੍ਰਸਤਾਪਿਛਿਆ ਗਿਆ ਉਹ ਬਾੜਨ ਦੀਆਂ ਗੱਲਾਂ ਨੇ ਜਿਹੜਾ ਦੋ ਘਰਾਂ ਨੂੰ ਉਹਨਾਂ ਨੇ ਪ੍ਰਸਤਾਪਿਛਿਆ ਇਸ ਤੋਂ ਡਾਊਟ ਆ ਕਿ ਕੇਂਦਰ ਸਰਕਾਰ ਏਕੇ ਨੂੰ ਸੱਟ ਮਾਰਨ ਦਾ ਯਤਨ ਕਰ ਰਹੀ ਪ੍ਰਧਾਨ ਜੀ ਇੱਕ ਲਾਰਡ ਸਵਾਲ ਆ ਰਾਤੀ ਦੇਖਿਆ ਜਾਵੇ ਤਰਨਤਾਰਨ ਟੋਲ ਪਲਾਜੇ ਤੇ ਦੋ ਜਥੇਬੰਦੀਆਂ ਗੁੱਟਾਂ ਗੁੱਟੀ ਹੋਈਆਂ ਕੀ ਕਹਿਣਾ ਚਾਹੁੰਦੇ ਹੋ ਇੱਕ ਟੋਲ ਪਲਾਜੇ ਦੀ ਪਰਚੀ ਨੂੰ ਲੈ ਕੇ ਮੇਰੇ ਵੈਸੇ ਧਿਆਨ 'ਚ ਨਹੀਂ ਹੈ ਤੁਸੀਂ ਦੱਸ ਰਹੇ ਹੋ ਮੈਨੂੰ ਇਸ ਦੇ ਬਾਰੇ ਪੂਰੀ ਜਾਣਕਾਰੀ ਵੀ ਨਹੀਂ ਅਗਰ ਜੇਕਰ ਕੋਈ ਪਰਚੀ ਕੱਟਣ ਦੇ ਕਾਰਨ ਜਥੇਬੰਦੀਆਂ ਆਪਸ ਦੇ ਵਿੱਚ ਗੁੱਥਮ ਗੁੱਥੀਆਂ ਹੋਈਆਂ ਨੇ ਤੇ ਇਹੋ ਜਿਹੀਆਂ ਗੱਲਾਂ ਤਾਂ ਕਿ ਲੋਕਾਂ ਦੇ ਵਿੱਚ ਬਹੁਤ ਚੱਲ ਰਹੀਆਂ ਨੇ ਸਾਡੇ ਵਿਰੋਧੀ ਜਿਹੜੇ ਨੇ ਉਠਾਉਣ ਦਾ ਯਤਨ ਕਰਦੇ ਨੇ ਮੇਰੇ ਖਿਆਲ ਹੋ ਸਕਦਾ ਪੈਸਿਆਂ ਦੀ ਵੰਡ ਤੋਂ ਨਾ ਹੋਵੇ ਕੋਈ ਗੱਲ ਤੇ ਜੇ ਪੈਸਿਆਂ ਦੀ ਵੰਡ ਤੋਂ ਉੱਥੇ ਲੜਦੇ ਨੇ ਤੇ ਫਿਰ ਗਲਤ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਪੈਸੇ ਕਿਉਂ ਲੈਂਦੇ ਨੇ ਪੈਸੇ ਤਾਂ ਬਟੋਲ ਫਰੀ ਕਰਨਾ ਤੇ ਜੇ ਫਿਰ ਜੱਦੀ ਬੰਦੀਆਂ ਪੈਸੇ ਲਈ ਜਾਣ ਤਾਂ ਫਿਰ ਟੋਲੀ ਲਗਾ ਰਵੇ ਤੇ ਟੋਲ ਤਾਂ ਕਿ ਸਾਨੂੰ ਰੋਕਣ ਦਾ ਕੀ ਫਾਇਦਾ ਹੋ ਜਾ ਬਿਲਕੁਲ ਗਲਤ ਗੱਲ ਹੈ ਤੁਹਾਡੇ ਕੋਲੋਂ ਸੁਣੀ ਹੈ ਮੈਂ ਵੇਖੀ ਨਹੀਂ ਵੀਡੀਓ ਕੋਈ ਪਰ ਜੇਕਰ ਇੱਥੇ ਪੈਸੇ ਦੇ ਚੱਕਰ ਵਿੱਚ ਦੋ ਜਥੇਦੰਦੀ ਆਪਸ ਚ ਲੜੀਆਂ ਨੇ ਤਾਂ ਬਹੁਤ ਮਾੜਾ ਇਹ ਤੁੰ ਮੰਦ ਭਾਗੀ ਕੋਈ ਗੱਲ ਨਹੀਂ ਹੋ ਸਕਦੀ ਅੱਗੇ ਵੀ ਅਸੀਂ ਇਕੱਠੇ ਨਾ ਹੋਣ ਕਰਕੇ ਬਹੁਤ ਵੱਡੀ ਸੱਟ ਵੱਜ ਗਈ ਸਾਨੂੰ ਹੁਣ ਵੀ ਬਚਣਾ ਚਾਹੀਦੇ ਹੁਣੀਆਂ ਗੱਲਾਂ ਤੋਂ ਪੈਸੇ ਪਿੱਛੇ ਆਪਸ ਚ ਲੜਾਈ ਕਰਨੀ ਦੇ ਫੇੜ ਪਾਉਣਾ ਗਲਤ ਹੈ ਠੀਕ ਹੈ ਸੋ ਥੈਂਕ ਯੂ